ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਹੀਫਰ ਵੱਛੀਆਂ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਹੜੀ ਬਾਈ ਵੀਡੀਓ ਬਣਾ ਰਹੇ ਆ, ਆਪਾਂ ਫਾਰਮ ਚੋਂ ਬਣਾ ਰਹੇ ਆ। ਬਹੁਤ ਵਧੀਆ ਵੀਰ ਦਾ ਫਾਰਮ ਚੱਲਦਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ ਹਾਂ, ਵਧੀਆ ਬਾਈ।
ਕਿਵੇਂ ਚੱਲਦਾ ਬਾਈ ਫਾਰਮ?
ਵਧੀਆ ਚੱਲੀ ਜਾਂਦਾ ਬਾਈ, ਪੂਰਾ ਵਧੀਆ।
ਠੀਕ ਹੈ। ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਬਾਈ ਆਪਣਾ ਨਿਰਮਲ ਸਿੰਘ ਹੈਗਾ। ਪਿੰਡ ਫਤਿਹਗੜ੍ਹ ਸੰਨਾ, ਜ਼ਿਲ੍ਹਾ ਬਰਨਾਲਾ ਬਾਈ।
ਤਹਿਸੀਲ?
ਤਹਿਸੀਲ ਵੀ ਬਰਨਾਲਾ ਬਾਈ, ਇਹ ਧਨੌਲੇ ਮੰਡੀ ਤੋਂ 5 ਕਿਲੋਮੀਟਰ ਦੂਰ ਰਹਿ ਜਾਂਦਾ ਆਪਣਾ ਪਿੰਡ।
ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ ਹੈਗਾ ਬਾਈ 76963 34639।
ਇਹ ਬਾਈ ਦਾ ਬਾਈ ਕੰਟੈਕਟ।
ਇੱਕ ਮੋਬਾਈਲ ਨੰਬਰ ਹੋਰ ਆ ਬਾਈ, 98781 52422।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਆ ਬਾਈ, ਬਾਕੀ ਸਕਰੀਨ ਤੇ ਚੱਲ ਰਹੇ ਆ, ਨੋਟ ਕਰ ਲਓ। ਤੇ ਬਾਈ ਜਿਹੜਾ ਪਹਿਲੇ ਨੰਬਰ ਤੇ ਬੱਚਾ ਦੇਖ ਰਹੇ ਆ, ਕਿੰਨੇ ਕੁ ਟਾਈਮ ਦੀ ਉਮਰ ਦਾ?
ਇਹ ਬਾਈ 7.5 ਮਹੀਨਿਆਂ ਦੀ ਵੱਛੀ ਆ।
ਠੀਕ ਆ।
ਹਾਂ।
ਮਦਰ ਦਾ ਰਿਕਾਰਡ ਕੁਛ ਪਤਾ ਵੀਰੇ?
ਹਾਂ ਹਾਂ ਬਈ, ਆਪਣੇ ਕੋਲੇ ਨਾ ਜਿਹੜਾ ਬੰਦਾ ਕੋਈ ਵੀ, ਆਪਾਂ ਪਹਿਲਾਂ ਵੀਡੀਓ 'ਚ ਕਹਿ ਦਿੰਦੇ ਆ, ਕੋਈ ਵੀ ਬਾਈ ਆਪਣੇ ਨਾਲ ਸੌਦਾ ਕਰੂਗਾ, ਨਾਲ ਤਾਂ ਉਹਨੂੰ ਮਦਰ ਦਾ ਰਿਕਾਰਡ ਦੇਵਾਂਗੇ, ਨਾਲੇ ਉਹ ਕਿਹੜੀ ਇਹਦੀ ਮਦਰ ਕਿਹੜੇ ਟੀਕੇ ਦੀ ਆ ਤੇ ਆਪ ਇਹ ਕਿਹੜੇ ਟੀਕੇ ਦੀ ਆ।
ਠੀਕ ਹੈ।
ਸਾਰਾ ਰਿਕਾਰਡ ਦੇਵਾਂਗੇ ਬਾਈ।
ਫੇਸ ਬਾਈ ਚੈੱਕ ਕਰੋ ਵੱਛੀ ਦਾ, ਬੜਾ ਪਿਆਰਾ, ਸਾਈਨਿੰਗ ਵਾਲੀ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਪਲੀ ਵੀ ਦੇਖੋ ਬਾਈ ਫੁੱਲ ਆ, ਉਮਰ ਅਜੇ ਜਿਵੇਂ 7 ਕੁ ਮਹੀਨੇ ਦੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਬਰੀਡ ਕਰਮ ਵਾਲੀ ਫੁੱਲ ਚੰਗੀ ਆ। ਬਾਕੀ ਚਾਰ ਹੀ ਥਣ ਆ ਬਾਈ?
ਹਾਂ, ਥਣ ਚਾਰ ਹੀ ਆ ਬਾਈ।
ਬਾਈ ਥਣ ਬਹੁਤ ਚੰਗਾ ਲੱਗਿਆ ਵਾ, ਚਾਰ ਹੀ ਥਣ ਆ, ਪੂਰੀ ਵਿੱਥੀ ਦੇ ਥਣ ਲੱਗੇ ਵਾ। ਤੋਰ ਦੇ ਬਾਈ ਇੱਧਰ ਨੂੰ ਖੋਲ ਕੇ। ਪਲੀ ਵੀ ਦੇਖੋ ਬਾਈ, ਸਾਈਨਿੰਗ ਦੇਖੋ ਬਾਈ, ਗੋਲ ਮਟੋਲ ਪਈ ਆ ਹਨਾ।
ਹਾਂ ਬਈ, ਫਿਰ ਆਇਆ ਫੀਡ ਫੂਡ ਦੀ ਪਾਉਣੇ ਜੇ, ਹੁਣ ਕੱਖਾਂ ਕੁੱਖਾਂ ਤੇ ਮੰਗੇ ਉਹ ਤਾਂ ਪੇਟਲ ਜਿਹੀਆਂ ਹੋ ਜਾਂਦੀਆਂ ਨੇ।
ਸਹੀ ਗੱਲ ਆ ਬਾਈ।
ਵੱਛੀ ਦੇਖ ਬਾਈ, ਚਮਕ ਚੁਮਕ ਕਿੰਨੀ ਆ।
ਬਾਤ ਆ ਬਾਈ, ਚੌੜੀ ਚੂੜੀ ਪਿੱਛੇ ਤੋਂ ਚੈੱਕ ਕਰੋ, ਬੜੀ ਆ, ਕਮਾਲ ਦਾ ਸਰੀਰ ਆ ਕਰਮ ਵਾਲੀ ਦਾ। ਬਾਕੀ ਜੇ ਥਣ ਦੀ ਗੱਲ ਕਰੀਏ, ਗੱਭਣਾਂ ਵਰਗੀ ਝੋਲੀ ਤੇ ਥਣ ਤਾਂ ਹੋਣਾ ਗਾ। ਬਾਕੀ ਲੈ ਫੇਸ ਚੈੱਕ ਕਰੋ ਬਾਈ, ਬੜਾ ਕਮਾਲ ਦਾ ਗਾ। ਲੈ ਚੱਲ ਬਾਈ ਇੱਧਰ ਨੂੰ। ਤੇ ਬਾਈ ਫਿਰ ਕੀ ਮੁੱਲ ਰਹੂ ਇਹਦਾ ਦੇਣ ਲੈਣ?
ਮੁੱਲ ਬਈ ਇਹਦਾ ਦੇਣ ਲੈਣ ਯਾਰ ਆਪਾਂ 35,000 ਰੁਪਏ ਦੀ ਵੱਛੀ ਦੇ ਦਾਂਗੇ।
35 ਦੀ?
ਹਾਂ।
ਆਏ ਗਏ ਦਾ ਮਾਣ ਤਾਣ ਹੋ ਜੂ?
ਹਾਂ ਬਈ, ਮਾਣ ਤਾਣ ਹੋ ਜੂ। ਹਜੇ ਬਈ ਪਰਸੋਂ ਪੂਰੀ ਹੀਟ ਚ ਆਈ ਹੋਈ ਸੀ।
ਠੀਕ ਆ।
ਪਹਿਲੀ ਵਾਰ ਆਈ ਸੀ, ਅਸੀਂ ਟੀਕਾ ਨਹੀਂ ਭਰਾਇਆ ਵੀ ਮਾੜਾ ਜਿਹਾ ਹੋਰ ਹੋ ਜਾਂਦੇ ਵਜਨ ਵੁਜਨ।
ਹਜੇ ਵੀ ਉਮਰ ਨਿਆਣੀ ਆ, ਹਨਾ?
ਹਾਂ।
ਠੀਕ ਆ।
ਵੱਛੀ ਬਹੁਤ ਸੋਹਣੀ ਆ ਬਈ।
ਚਮਕ ਵਾਲੀ ਆ ਬਾਈ, ਪਲੀ ਵੀ ਆ, ਬੋਦੀ ਬਾਦੀ ਵੀ।
35,000 ਰੁਪਏ ਮੁੱਲ ਆ ਬਈ ਇਹਦਾ, ਮਾਣ ਤਾਣ ਕਰ ਦਿਆਂਗੇ ਕੋਈ ਨੀ।
ਠੀਕ ਆ ਬਾਈ। ਅੱਗੇ ਬਾਈ 2 ਨੰਬਰ।
ਇਹ ਕਿੰਨੇ ਕੁ ਟਾਈਮ ਦਾ ਬੱਚਾ ਬਾਈ?
ਇਹ ਬਈ 6.5 ਮਹੀਨੇ ਤੋਂ ਥੋੜੇ 5-7 ਦਿਨ ਉੱਪਰ ਆ ਗਈ।
ਠੀਕ ਆ।
ਹਾਂ, ਬੱਚੀ ਇਹ ਵੀ ਬਹੁਤ ਸੋਹਣੀ ਆ ਬਈ।
ਲੰਮੀ ਬਾਈ, ਮੈਂ ਕਹਿਣਾ ਯਾਰ ਕਮਾਲ ਆ ਹਨਾ।
ਹਾਂ, ਇਹ ਬਈ ਹੁਣ ਲੂਈ ਨਾਲ ਝਾੜੀ ਜਾਂਦੀ ਆ ਸਾਰੀ। ਇਹ ਵੀ ਧੌਣ ਕੋਲੋਂ ਦੇਖ ਲੈ, ਕਾਲੀ ਹੁੰਦੀ ਜਾਂਦੀ ਆ।
ਉਹਦੇ ਵਾਂਗੂ ਹੀ ਹੋਇਆ।
ਹਾਂ, ਪੱਟਾਂ ਪੁੱਟਾਂ ਕੋਲੋਂ ਝਾੜ ਗਈ ਲੂਈ ਬਾਈ।
ਮੇਨ ਗੱਲ ਆ ਬਾਈ, ਤੁਸੀਂ ਐ ਲਾ ਲਓ ਵੀ 6 ਮਹੀਨਿਆਂ ਦੀ ਉਮਰ ਆ ਗਈ, ਜਦੋਂ ਨੂੰ ਇਹਨੇ ਨਾ ਵੱਡੀ ਹੋਣਾਗਾ, ਲੰਮੀ ਲੰਮੀ ਦੇਖੋ, ਮੈਂ ਕਹਿਣਾ ਵੀ ਕਹਦੀ ਰੇਲ ਗੱਡੀ ਦਾ ਡੱਬਾ ਕਹਦੀ ਹੈ ਨਾ, ਉਹ ਚੀਜ਼ ਬਣ ਜਾਂਦੀ।
ਬਰੀਡ ਦੇਖ ਬਾਈ, ਮੱਥਾ ਮੁੱਥਾ ਚੈੱਕ ਕਰਾ।
ਕਿਆ ਬਾਤ!
ਕੰਨ ਕੁੰਨ ਦੇਖ ਕਿੰਨੇ ਸੋਹਣੇ ਆ ਬਾਈ।
ਮੈਂ ਕਹਿਣਾ ਬਾਈ ਕਿਆ ਬਾਤ ਆ, ਬਰੀਡ ਚੈੱਕ ਕਰੋ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਗੁਲਾਬੀ ਆਪਾਂ
ਅੰਗਾਂ ਪਰਾਂ ਦੀ ਬਾਹਲੀ ਖੁੱਲੀ ਆ ਬਾਈ ਇਹ।
ਠੀਕ ਆ।
ਹਾਂ, ਦੇਖ ਲੈ ਬਾਈ।
ਚਾਰੂ ਚੂਰੂ ਵੀ ਬਹੁਤ ਹੋਣਗੀਆਂ ਬਾਈ, ਹਨਾ? ਲੈ ਬਾਈ, ਥਣ ਚੈੱਕ ਕਰੋ, ਗੁਲਾਬੀ ਗੁਲਾਬੀ ਥਣ ਲੱਗਿਆ, ਬਹੁਤ ਸੋਹਣਾ ਥਣ ਲੱਗਿਆ।
ਥਣ ਬਾਈ ਚਾਰ ਹੀ ਆ, ਉਹਦਾ ਮਗਰ ਨਾ ਇੱਕ ਜਿਵੇਂ ਆਪਾਂ ਲੇਵੇ ਤੇ ਨਿਸ਼ਾਨ ਜੇ ਨਹੀਂ ਆ ਜਾਂਦੇ ਗਾਈਆਂ ਦੇ, ਉਵੇਂ ਆ, ਥਣ ਚਾਰ ਹੀ ਆ।
ਠੀਕ ਹੈ ਬਾਈ।
ਝੋਲੀ ਝਾਲੀ ਬਹੁਤ ਸੋਹਣੀ ਬਣਾਉਂਦੀ ਆ ਬਾਈ।
ਤੋਰਾ ਤਾਰਾ ਬਾਈ ਚੈੱਕ ਕਰੋ, ਝੋਲੀ ਬਹੁਤ ਸੋਹਣੀ ਤਿਆਰ ਕਰਦੀ ਆਉਂਦੀ ਹੈਗੀ। ਐ ਮੰਨ ਲਓ ਵੀ ਜਿਵੇਂ ਗੱਭਣ ਦੇ ਹੁੰਦੇ ਆ ਨਾ, ਉਸ ਤਰ੍ਹਾਂ ਦੀ ਝੋਲੀ ਆ। ਜੇ ਬਰੀਡ ਵਾਈਜ਼ ਗੱਲ ਕਰੀਏ ਤਾਂ ਫੁੱਲ ਆ। ਕੰਨ ਮਾੜਾ ਮਾੜਾ ਬਾਈ ਹੈ ਨਾ?
ਕੰਨ ਬਾਈ ਪੂਰਾ। ਇਹਦੀ ਮਾਂ ਦਾ ਵੀ ਬਾਈ ਬਹੁਤ ਸੋਹਣਾ ਗਾ।
ਠੀਕ ਹੈ ਬਾਈ। ਬਾਈ ਕਹਿੰਦਾ ਆਪਦੀ ਮਦਰ ਤੇ ਹੀ ਹੈਗੀ ਇਹ। ਬਾਕੀ ਸੀਮਨ ਬਾਇਓਡਾਟਾ ਸਾਰਾ ਮਿਲ
ਬਾਈ ਜਿਹੜਾ ਵੀ ਬਾਈ ਸੌਦਾ ਕਰੂ, ਆਪਾਂ ਚਾਹੇ DNA test ਕਰਾ ਲੈ ਯਾਰ, ਆਪਾਂ ਜਿਹੜਾ ਉਹਨਾਂ ਨੂੰ ਕਹਾਂਗੇ ਉਹੀ ਟੀਕੇ ਦੀਆਂ ਬੱਸੀਆਂ ਹੋਣਗੀਆਂ, ਉਹੀ ਮਦਰ ਦਾ ਰਿਕਾਰਡ ਹੋਊ ਇਹਨਾਂ ਸਾਰਾ ਸਹੀ ਦਵਾਂਗੇ।
ਠੀਕ ਹੈ ਬਾਈ। ਇਹਦਾ ਮੁੱਲ ਫਿਰ ਬਾਈ ਦੇਣ ਲੈਣ?
ਇਹਦਾ ਮੁੱਲ ਬਾਈ ਦੇਣ ਲੈਣ 32,000 ਰੁਪਇਆ।
ਹੋ ਜੂ ਮਾਨਤਾਨ ਥੋੜਾ ਘਣਾ?
ਹਾਂ, ਹੋ ਜੂ ਬਾਈ ਮਾਨਤਾਨ।
ਠੀਕ ਹੈ ਬਾਈ। ਅੱਗੇ ਬਾਈ 3 ਨੰਬਰ ਬੱਚਾ, ਇਹ ਕਿੰਨੇ ਕੁ ਟਾਈਮ ਦਾ ਆ ਗਿਆ ਬਾਈ?
ਇਹ ਬਾਈ ਬੱਚਾ ਹੈਗਾ, ਇਹ ਤੂੰ ਐ ਲਾ ਲਾ ਵੀ 5.5 ਮਹੀਨਿਆਂ ਦਾ ਬੱਚਾ ਇਹ।
ਠੀਕ ਆ।
ਇਹ ਬਹੁਤ ਪਲੀ ਹੋਈ ਆ ਬਾਈ ਇਹ।
ਯਾਰ ਹਨਾ।
ਇਹ ਬਹੁਤ ਪਲੀ ਹੋਈ ਆ ਬਾਈ ਬੱਚੀ।
ਪਲੀ ਵੀ ਆ ਬਾਈ, ਦੱਸਦੀ ਹੈਗੀ, ਗੋਲ ਗੋਲ ਪਈ ਆ ਹਨਾ।
ਗੋਲ ਕੇ ਬਈ ਇਹ ਮਹੀਨਾ ਕੁ ਹੋ ਗਿਆ ਹੁਣੀ ਹਟੀ ਆ, ਹੁਣ ਤੱਕ ਵੀ ਦੁੱਧ ਚੁੰਘਦੀ ਰਹੀ ਹੈ।
ਠੀਕ ਆ।
ਹਾਂ, ਇੱਥੇ ਖੁੱਲੀ ਛੱਡ ਦਿੰਦੇ ਸੀਗੇ, ਚੁੰਘ ਜਾਂਦੀ ਸੀਗੀ।
ਠੀਕ ਹੈ ਬਾਈ। ਬਰੀਡ ਬਾਈ ਇਹਦੀ ਵੀ ਚੈੱਕ ਕਰੋ, ਬਾਕੀ ਬੋਦੀ ਚੈੱਕ ਕਰੋ। ਇਹ ਨਹੀਂ ਹੈਗਾ ਨਾ ਬਾਈ ਵੱਡੇ ਵੱਡੇ ਕੰਨ ਆ, ਫੁੱਲ ਬਰੀਡ ਨੇ, ਫੁੱਲ ਬਾਈ ਪਲੀਆਂ ਵੀ ਨੇ। ਥਣ ਆਪਾਂ ਇਹਦੇ ਵੀ ਚੈੱਕ ਕਰਵਾ ਦਿੰਦੇ ਆ। ਥਣ ਬਾਈ ਚੈੱਕ ਕਰੋ, ਕਿਆ ਬਾਤ ਆ, ਬਹੁਤ ਚੰਗਾ ਥਣ ਲੱਗਿਆ ਵਾ। ਝੋਲੀ ਚੈੱਕ ਕਰੋ,
ਝੋਲੀ ਝਾਲੀ ਬਹੁਤ ਸੋਹਣੀ ਆ ਬਾਈ ਇਹਦੀ ਵੀ।
ਗੁਲਾਬੀ ਗੁਲਾਬੀ ਥਣ ਲੱਗਿਆ ਵਾ। ਇੱਕ ਗੱਲ ਹੋਰ ਆ, ਪਲੀ ਵੀ ਦੇਖੋ ਬਾਈ ਗੋਲ ਮਟੋਲ ਪਈ ਆ। ਮੇਨ ਗੱਲ ਹੁੰਦੀ ਆ ਚੌੜੇ ਢਾਂਚੇ ਦੀ ਹਨਾ ਬਾਈ।
ਹਾਂ।
ਲੱਤਾਂ ਲੁੱਤਾਂ ਦੇਖੋ ਬਾਈ ਕਿੰਨੀਆਂ ਲੰਮੀਆਂ ਨੇ। ਬਾਕੀ ਪ੍ਰਿੰਟ, ਸੁਨੱਖਪਣ, ਹਰ ਇੱਕ ਚੀਜ਼ ਇਹਦੇ ਚ, ਮੈਂ ਕਹਿੰਦਾ ਵੀ ਕੋਈ ਘਾਟ ਹੀ ਹੈ ਨਹੀਂ ਬਾਈ।
ਹਾਂ, ਬਾਕੀ ਵੀ ਬਾਈ ਯਾਰ ਹੁਣ ਨਿਖਰਦੀਆਂ ਤੁਰੀਆਂ ਆਉਂਦੀਆਂ ਨੇ ਹਨਾ।
ਨਿਖਰਦੀ ਤੁਰੀ।
ਪਲੀ ਬਹੁਤ ਆ ਬਾਈ ਬੱਚੀ ਇਹਦਾ।
ਕਿਆ ਬਾਤ ਆ ਬਾਈ, ਪਲੀ ਪੁਲੀ ਵੀ ਨਾ ਫੁੱਲ ਆ ਗਈ। ਬਾਕੀ ਤੋਰੇ ਹੀ ਦੱਸ ਦਿੰਦਾ ਕਿ ਨਹੀਂ ਬਾਈ ਪਲੇ ਇਹ ਨਹੀਂ ਹੈਗਾ ਵੀ ਲੱਤਾਂ ਹੀ ਵੜਿਆ ਕੇ ਤੁਰਦੀ ਆ।
ਹਾਂ ਬਾਈ। ਇਹ ਨਹੀਂ ਹੈਗਾ ਬਾਈ ਵਿੱਚ ਬੱਚੇ ਆਉਂਦੇ ਆ, ਖੁੱਚਾਂ ਜਿਹੀਆਂ ਭੜਾਈ ਜਾਣਗੀਆਂ, ਇੱਕ ਦੂਜੇ ਦੇ ਵਿੱਚ ਮਾਰੀ ਜਾਣਗੀਆਂ।
ਸਹੀ ਗੱਲ ਆ।
ਪਹਿਲੇ ਦਿਨ ਤੋਂ ਬਾਈ ਖੁਰਾਕ ਤੇ ਪਲੀ ਹੋਈ ਆ ਨਾ, ਫਿਰ ਐਂ ਫਰਕ ਪੈ ਜਾਂਦਾ ਹੈਗਾ। ਇੱਕ ਇਹ ਖੁੱਲੀਆਂ ਰਹਿਣ ਕਰਕੇ ਬਈ ਆ ਹੁਣ ਪਟੇ ਤਾਂ ਅੱਜ ਲਿਆ ਕੇ ਪਾਏ ਨੇ ਨਵੇਂ, ਉਹਦੀ ਅਲਕ ਦੀ ਮੰਨਦੀਆਂ ਨੇ, ਨਹੀਂ ਤਾਂ ਭੱਜਦੀਆਂ ਰਹਿੰਦੀਆਂ ਨੇ ਫੁੱਲ ਇਹ।
ਠੀਕ ਆ। ਬਾਈ ਕਹਿੰਦਾ ਥੋੜੀ ਜਿਹੀ ਅਲਕ ਦੀ ਮੰਨਦੀ ਆ, ਮਤਲਬ ਕਿ ਇਹ ਗਲ 'ਚ ਕਦੇ ਰੱਸਾ ਵਗੈਰਾ ਪਾਇਆ ਨਹੀਂਗਾ, ਤਾਂ ਹੀ ਕਰਕੇ ਐਂ ਕਰਦੀ ਹੈਗੀ, ਨਹੀਂ ਕੋਈ ਚੱਕਰ ਵੀ ਨਹੀਂ। ਤੇ ਮੁੱਲ ਬਾਈ ਫਿਰ ਇਹਦਾ?
ਇਹਦਾ ਮੁੱਲ ਬਈ 35,000 ਰੁਪਏ ਹੈਗਾ।
ਇਹਦਾ ਮੁੱਲ ਵੀ 35,000?
ਹਾਂ।
ਤੇ ਜੇ ਮੰਨ ਕੇ ਚੱਲੋ ਬਾਈ ਕੋਈ ਵੀ ਵੀਰ ਆ ਚਾਰੇ ਉੱਥੋਂ ਇਕੱਠੀਆਂ ਲੈਂਦਾ ਤਾਂ ਫਿਰ?
ਤਿੰਨੇ ਇਕੱਠੀਆਂ ਲੈਂਦਾ ਬਈ ਜਾਂ ਕੋਈ
ਤਿੰਨ ਲੈਂਦਾ ਜਾਂ ਕੋਈ ਚਾਰੇ ਇਕੱਠੇ ਲੈਂਦਾ?
ਬਾਈ ਕਰ ਦਿਆਂਗੇ ਮਾਣ ਤਾਨ, ਵਧੀਆ ਕਰ ਦਿਆਂਗੇ।
ਫਿਰ ਖੁੱਲਾ ਹੋ ਜੂ ਥੋੜਾ ਜਿਹਾ।
ਖੁੱਲਾ ਹੋ ਜੂ, ਵਧੀਆ ਮੌਜ ਕੋਈ ਲੈ ਕੇ ਜਾਂਦਾ ਵੀ ਚੱਲ ਫਾਰਮ ਚ ਪਾਲਣ ਵਾਲਾ ਹੁੰਦਾ ਵਿੱਚ ਬੰਦਾ, ਕਰ ਦਿਆਂਗੇ ਬਾਈ ਖੁੱਲਾ ਮਾਣ ਤਾਨ।
ਠੀਕ ਹੈ ਬਾਈ।
ਉਹ ਵੱਛੀ ਠਾ ਕੇ ਮੋਟੂ ਬਹਿੰਦੀ ਆ।
ਅੱਗੇ ਬਾਈ 4 ਨੰਬਰ ਬੱਚਾ ਆ ਗਿਆ। ਇਹ ਕਿੰਨੇ ਕ ਟਾਈਮ ਦਾ ਬਾਈ?
ਇਹ ਬਾਈ ਹੈਗਾ 4 ਕੁ ਮਹੀਨਿਆਂ ਦਾ ਹੈਗਾ ਇਹ।
ਠੀਕ ਆ।
ਹਾਂ, ਇਹ ਵੀ ਪੂਰੀ ਫੁੱਲ ਲੰਬੀ ਆ।
ਲੰਮੀ ਲੰਮੀ ਬੜੀ ਆ ਬਾਈ ਹਨਾ।
ਇਹ ਵੱਛੀ ਤੇ ਬਾਈ ਜਿਹੜੀ ਆਹ ਵੱਛੀ ਆ, ਇਹ ਇੱਕੋ ਟੀਕੇ ਦੀਆਂ ਨੇ।
ਇੱਕੋ ਟੀਕੇ ਦੀਆਂ ਨੇ।
ਹਾਂ,
ਠੀਕ ਹੈ ਬਾਈ। ਬੂਥ ਗੁਲਾਬੀ ਹੈ ਬਾਈ, ਚੈੱਕ ਕਰੋ, ਕੰਨ ਚੈੱਕ ਕਰੋ, ਬਰੀਡ ਬਾਈ ਚੈੱਕ ਕਰੋ ਬੱਚੇ ਦੀ, ਕਿਆ ਬਾਤ ਆ, ਬਹੁਤ ਕਮਾਲ ਹੈਗਾ ਕਿਉਂਕਿ ਠੀਕ ਹੈ ਬਾਈ। ਬਾਕੀ ਐ ਬਾਈ ਸਾਊ ਸੀਲ ਚੈੱਕ ਕਰੋ, ਕਿਆ ਬਾਤ ਆ ਬਾਈ, ਗੁਲਾਬੀ ਥਣ, ਉਹ ਸਾਊ ਸੀਲ ਵੀ ਬਹੁਤ ਆ ਬਾਈ ਹਨਾ। ਇਹ ਨਹੀਂ ਹੈਗਾ ਵੀ ਇਲਤ ਜੀ ਕਰਦੀ ਹੈਗੀ, ਇਹ ਵੀ ਖੁੱਲੀ ਰਹਿੰਦੀ ਹੋਊ ਬਾਈ ਹਨਾ,
ਇਹ ਤਾਂ ਇਹ ਬਾਈ ਬੱਚਾ ਖੁੱਲਾ ਰਹਿੰਦਾ। ਇਹ ਅਸੀਂ ਨਾ ਅੱਜ ਹੀ ਰੱਸਾ ਪਾਇਆ, ਇਹ ਤਾਈਓ ਤੈਨੂੰ ਕਹਿਣਾ ਵੀ ਸਿਆਣਾ ਬਹੁਤ ਹੈ ਇਹ ਬੱਚਾ।
ਤਾਂ ਹੀ ਕਰਦਾ ਹਨਾ। ਠੀਕ ਹੈ,
ਇਹਨਾਂ ਜੇ ਅਸੀਂ ਛੱਡ ਦਈਏ ਨਾ ਤੇ ਇਹਨੇ ਕਿਸੇ ਗਾਂ ਦੇ ਮੂੰਹ ਲਾਉਣਾ ਥਣ ਤੁਹਾਨੂੰ, ਤੇ ਨਾ ਹੀ ਇਹਨੇ ਕੋਈ ਫੀਡ ਫੂਡ ਪਈ ਜਾਂ ਫਾਲਤੂ ਉਹ ਖਾਣੀ ਆ।
ਠੀਕ ਆ, ਠੀਕ ਆ ਵੀ ਇੰਨਾ ਸਿਆਣਾ ਬੱਚਾ ਹੈਗਾ।
ਹਾਂ, ਜਿਹੜੇ ਨੂੰ ਪਾਵਾਂਗੇ ਨਾ ਪੱਠੇ ਉਹੀ ਪਾਵਾਂਗੇ।
ਠੀਕ ਆ। ਬੋਦੀ ਬਾਈ ਚੈੱਕ ਕਰੋ, ਸੁਨੱਖ ਬਣਾ ਨਾ ਬੱਚੇ ਚੈੱਕ ਕਰੋ, ਬੜਾ ਕਮਾਲ ਦਾ, ਬਹੁਤ ਕਮਾਲ ਦਾ। ਜੇ ਗੱਲ ਕਰੀਏ ਰੰਗ ਕਾਲੀ ਕਾਲੀ ਪਈ ਹੈਗੀ, ਇਹ ਨਹੀਂ ਹੈਗਾ ਵੀ ਬਾਈ ਸੈਨਿਕ ਘਾਟਾ ਹਨਾ, ਚਮਕ ਵਾਲਾ ਬੱਚਾ ਹੈਗਾ।
ਹਾਂ,
ਬਾਕੀ ਜੇ ਕੋਈ ਬਾਈ ਆਉਂਗੇ ਵੀਰ, ਕੋਈ ਵੀ ਆਊਗਾ ਤਾਂ ਬਾਈ ਤੁਹਾਨੂੰ ਡਿਟੇਲ ਬਾਈ ਕਹਿੰਦਾ ਆਪਾਂ ਸਾਰੀ ਦੇ ਦਾਂਗੇ ਜਿੰਨੀ।
ਨਾ ਨਾ ਬਾਈ ਆਪਾਂ ਫੇਰ ਦੱਸ ਦਿੰਦੇ ਆ, ਕੋਈ ਚਾਰੇ ਵੱਛੀਆਂ ਚੋਂ ਕੋਈ ਵੀ ਭਰਾ ਹਨਾ ਵੱਛੀ ਲੈਂਦਾ ਗਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਬਈ। ਆਪਾਂ ਮਾਦਰ ਦਾ ਰਿਕਾਰਡ ਦੱਸਾਂਗੇ ਵੀ ਕਿੰਨਾ ਤੇ ਕਿਹੜੇ ਸੀਮਨ ਦੀ ਆ, ਤੇ ਵੱਛੀ ਦਾ ਵੀ ਦੱਸਾਂਗੇ ਬਈ, ਕੋਈ ਚੱਕਰ ਵਾਲੀ ਗੱਲ ਨਹੀਂ ਬਈ, ਸਾਰਾ ਕੁਝ ਰਿਕਾਰਡ ਦੇਵਾਂਗੇ ਬੰਦੇ ਨੂੰ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰਕੇ ਖਰੀਦ ਸਕਦੇ ਹੋ।
ਆਗਾ ਤਾਂ ਬਈ ਇੱਕ ਨਾ ਗੱਭਣ ਗਾਂ ਆਪਣੇ,
ਇੱਕ ਬਾਈ ਕੋਲੇ ਬਾਈ ਵੈੜ ਆ ਗਈ, ਗੱਬਣ ਤੋਕੜ, ਚੈੱਕ ਪਾਸ ਆ। ਕਿੰਨੇ ਮਹੀਨੇ ਦੀ ਚੈੱਕ ਪਾਸ ਆ ਬਾਈ ਇਹ?
ਇਹ ਬਈ 6 ਮਹੀਨਿਆਂ ਦੀ ਹੈ ਗੱਭਣ, ਤੇ 12 ਲੀਟਰ ਦੁੱਧ ਆ ਬਈ।
ਠੀਕ ਹੈ ਬਾਈ। ਤੇ ਕੀ ਰਿਕਾਰਡ ਰਿਹਾ ਬਾਈ ਤਾਜੀ ਦਾ?
ਇਹਦਾ ਬਈ ਸੱਜਰ ਦਾ ਤਾਂ ਹੈਗਾ ਮੈਨੂੰ ਲੱਗਦਾ 40-42 ਲੀਟਰ ਹੈਗਾ।
ਠੀਕ ਹੈ ਬਾਈ।
ਹਾਂ, ਬਣਦੀ ਬੁੰਦੀ ਬਹੁਤ ਆ ਬਈ, ਲੇਵਾ ਲੂਵਾ ਬਹੁਤ ਬਣਾਉਂਦੀ ਆ।
ਹੁਣ ਕਿਹੜੇ ਸੂਏ ਨੂੰ ਗੱਭਣਾ ਵੀਰੇ?
ਇਹ ਬਾਈ ਹੁਣ ਤੀਜੇ ਸੂਏ ਗੱਭਣ ਆ।
ਤੀਜੇ ਸੂਏ ਨੂੰ ਗੱਭਣ। ਤੇ ਚਵਾਈ ਚਬੂਈ ਚੰਗੀ ਆ ਬਾਈ?
ਬਰੀਡ ਬਰੂਡ ਬਹੁਤ ਆ ਬਾਈ। ਹਾਂ ਬਾਈ, ਬਰੀਡ ਬਰੂਡ ਆ ਬਹੁਤ ਆ।
ਮਸ਼ੀਨ ਤੇ ਚਵਾਈ ਕਰਦੇ ਹੋ ਬਾਈ ਫਿਰ?
ਹਾਂ ਬਈ, ਮਸ਼ੀਨ ਤੇ ਚਵਾਈ ਕਰਦੇ ਆ। ਜੇ ਕੋਈ ਮੇਰਾ ਵੀਰ ਭਰਾ ਕਈ ਵਾਰ ਘਰੇ ਰੱਖਣ ਵਾਲਾ ਹੁੰਦਾ, ਉਹ ਵੀ ਟੈਨਸ਼ਨ ਨਾ ਲਵੇ, ਆ ਕੇ ਹੱਥੀ ਚੋਲੇ, ਹੱਥੀ ਵੀ ਕੁਛ ਨਹੀਂ ਕਹਿੰਦੀ।
ਥਾਣੇ ਬਾਈ ਚੈੱਕ ਕਰੋ, ਮੁੱਠੀ ਵਾਲਾ ਥਾਣਾ, ਬਹੁਤ ਸੋਹਣਾ ਥਾਣਾ, ਬਰੀਡ ਜਾਤ ਕੁਆਲਿਟੀ ਚੈੱਕ ਕਰੋ, ਬੜੀ ਕਮਾਲ ਦੀ ਆ। ਖੋਲੋਗੇ ਬਾਈ ਘਰ?
ਖੋਲ ਦੇ, ਖੋਲ ਦੇ। ਇਹਦਾ ਬਾਈ ਜਦੋਂ ਤਾਂ ਸੂਣ ਤੇ ਹੁੰਦੀ ਆ ਨਾ, ਐ ਚਾਰੇ ਥਣ ਇੱਕੋ ਜਿਹਾ ਚਾਰੇ ਵਿੱਚ ਵਿੱਚ ਤੇ। ਹੁਣ ਮਸ਼ੀਨੀ ਥਣ ਆ ਬਾਈ ਇਹ।
ਠੀਕ ਹੈ ਬਾਈ, ਠੀਕ ਹੈ ਬਾਈ। ਪਲੀ ਵੀ ਦੇਖੋ ਬਾਈ, ਬਰੀਡ ਬਹੁਤ ਚੌੜੀ ਚੂੜੀ ਫੁੱਲ ਆ, ਚੰਗੇ ਬਾਈ ਢਾਂਚੇ ਦੀ ਹੈਗੀ
ਹਾਂ ਬਾਈ, ਬਹੁਤ ਵੱਡੀ ਗਾਂ ਗਈ। ਤੋਰ ਦੇ ਮਾਰੀ, ਬਰੀਡ ਬਰੂਡ ਬਹੁਤ ਆ ਬਾਈ, ਤੂੰ ਮੂੰਹ ਚੈੱਕ ਕਰਾ ਗਾ ਇਹਦਾ।
ਬਾਈ। ਮੈਂ ਕਹਿੰਦਾ ਕਿਆ ਬਾਤ ਆ, ਫੇਸ ਚੈੱਕ ਕਰੋ, ਬਰੀਡ ਚੈੱਕ ਕਰੋ, ਪਲੀ ਪੁਲੀ ਵੀ ਫੁੱਲ ਆ ਗਈ। ਬਾਕੀ ਹਵਾਨਾ ਵੀ ਆਪਾਂ ਚੈੱਕ ਕਰਾਉਣੇ ਆ, ਬਹੁਤ ਸੋਹਣਾ ਹਵਾਨਾ ਹੈ। ਲੈ ਚੈੱਕ ਕਰੋ, ਕੱਲਾ ਕੱਲਾ ਥਾਣਾ, ਪੂਰੀ ਵਿੱਥੀ ਦਾ ਥਣ ਲਗਾ, ਨਾੜਾਂ ਨੂੜਾਂ ਨਾ ਲੇਵੇ ਤੇ ਫੁੱਲ ਚੰਗੀਆਂ।
ਹੌਲੀ ਹੌਲੀ ਬਾ ਫੜ ਲਾ, ਫੜ ਕੇ ਰੱਖਣਾ।
ਦੁੱਧ ਵਾਲੀ ਨਾੜ ਚੈੱਕ ਕਰੋ ਬਾਈ, ਬੜੀ ਚੰਗੀ ਆ।
ਇਹਦਾ ਬਾਈ ਫਿਰ ਕੀ ਮੁੱਲ ਰਹੂ?
ਇਹਦਾ ਮੁੱਲ ਬਈ ਆਪਾਂ 70,000 ਰੁਪਏ ਇਹਦਾ ਮੁੱਲ।
ਹੋ ਜੂ ਮਾਨਤਾਨ ਥੋੜਾ ਘਣਾ?
ਹਾਂ, ਮਾਨਤਾਨ ਕਰਦੇ ਆ, ਕੋਈ ਚੱਕਰ ਨਹੀਂ ਬਈ ਮਾਨਤਾਨ ਨਾਲ ਤਾਂ। ਦੇਖ ਗਾਂ ਦੇਖ ਕਿੰਨੀ ਲੰਬੀ ਆ। 6 ਮਹੀਨੇ ਗੱਭਣਾ, 12 ਲੀਟਰ ਦੁੱਧ ਆ ਬਈ।
ਠੀਕ ਹੈ ਬਾਈ।
ਹਾਂ।
70,000 ਰੁਪਿਆ ਬਾਈ ਕਹਿੰਦਾ ਮੁੱਲ ਆ, ਬਾਕੀ ਆਏਗਾ ਤਾਂ ਮਾਨਤਾਨ ਹੋ ਜੂ। ਹੋ ਜੂ ਮਾਨਤਾਨ?
ਹਾਂ ਹਾਂ, ਮਾਨਤਾਨ ਹੋ ਜੂ ਬਈ, ਆਏਗਾ।
ਠੀਕ ਹੈ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਪੰਜ, ਆਪਾਂ ਪੰਜੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।